ਸ਼੍ਰੋਮਣੀ ਅਕਾਲੀ ਦਲ, ਜਿਨ੍ਹਾਂ ਨੇ ਮੇਰੇ 'ਤੇ ਵਿਸ਼ਵਾਸ ਕਰਕੇ ਮੈਨੂੰ ਤਰਾਨਵੇਂ ਨੰਬਰ ਤੋਂ ਵਾਰਡ ਤੋਂ ਟਿਕਟ ਦੇ ਕੇ ਨਵਾਜਿਆ, ਮੈਂ ਅਕਾਲੀ ਦਲ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸੋ ਇਹ ਮੌਕਾ ਮੈਨੂੰ ਦਿੱਤਾ ਹੋਇਆ ਲੜਾ ਪਾਰਟੀ ਨੇ, ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਜੋ ਅਸੀਂ ਸਾਨੂੰ ਸਾਡੇ 'ਤੇ ਵਿਸ਼ਵਾਸ ਕਰਕੇ ਪਾਰਟੀ ਨੇ ਇਹ ਟਿਕਟ ਦਿੱਤੀ ਆ, ਔਰ ਅਸੀਂ ਤਨਦੇਹੀ ਨਾਲ ਇਹ ਵਾਰਡ ਦਾ ਕੰਮ ਕਰਾਵਾਂਗੇ ਔਰ ਵਿਕਾਸ ਵੀ ਕਰਾਵਾਂਗੇ। ਜੋ ਲੋਕਾਂ ਦੀਆਂ ਲੋੜਾਂ, ਉਹਨਾਂ ਨੂੰ ਵੇਖਦੇ ਹੋਏ ਹਰ ਇੱਕ ਕੰਮ ਸਹੂਲਤਾਂ ਦਾ ਜਾਂ ਕੋਈ ਵੀ ਆ ਕਿਸੇ ਦਾ ਰਹਿੰਦਾ, ਜੋ ਪਿਛਲੇ ਕਾਰਜ ਵੀ ਰਹਿ ਗਏ, ਜਾਂ ਅੱਗੇ ਤੋਂ ਵੱਧ ਤੋਂ ਵੱਧ ਤਰੱਕੀ ਵੀ ਕਰਾਵਾਂਗੇ ਵਾਰਡ ਦੀ। ਸੋ ਅਸੀਂ ਇੱਥੇ ਸਾਡੀ ਬਰਖਲਾਫ ਪਾਰਟੀ ਦੇ ਵੀ ਜਿਹੜੇ ਬੰਦੇ ਖੜ੍ਹੇ ਹੋਏ ਕੈਂਡੀਡੇਟ, ਕਈ ਉਹਨਾਂ ਨੇ ਬੇਦਾਗ ਵੀ ਨੇ, ਦਾ- ਦਾ- ਦਾਗੀ ਨੇ ਵੀ, ਅਸੀਂ ਬੇਦਾਗ ਔਰ ਪਹਿਲੀ ਵਾਰੀ ਸਾਨੂੰ ਇਹ ਨਵਾਜਿਆ ਗਿਆ ਟਿਕਟ ਦੇ ਕੇ। ਸੋ ਅਸੀਂ ਇਸ ਮੁ- ਇਸ ਮੁੱਦੇ ਦੇ ਉੱਤੇ, ਵਿਕਾਸ ਦੇ ਮੁੱਦੇ ਦੇ ਉੱਤੇ ਅਸੀਂ ਇਹ ਚੋਣ ਲੜ ਰਹੇ ਹਾਂ ਔਰ ਅਸੀਂ ਇਹ ਸਾਰੇ ਇਲਾਕਾ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸਾਨੂੰ ਇੱਕੀ ਦਸੰਬਰ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਨਿਸ਼ਾਨ ਤੱਕੜੀ ਤੇ ਮੋਹਰ ਲਾ ਕੇ ਔਰ ਸਾਨੂੰ ਇਹ ਵੱਧ ਤੋਂ ਵੱਧ ਲੀਡ ਨਾਲ ਜਿਤਾਓ, ਔਰ ਜੋ ਲੋਕਾਂ ਦੇ ਭਲੇ ਦੇ ਕੰਮ ਆ ਉਹ ਅਸੀਂ ਹਰ ਇੱਕ ਦੇ ਅਸੀਂ ਕਰਾਂਗੇ। ਜਿਹੜਾ ਵੀ ਆ ਸਾਡੇ ਕੋਲ, ਚਾਹੇ ਉਹ ਕੋਈ ਵੀ ਪਾਰਟੀ ਦਾ ਹੋਵੇ, ਅਸੀਂ ਸਾਰਿਆਂ ਨਾਲ ਮਿਲ ਕੇ ਉਹਨਾਂ ਦਾ ਜਿਹੜਾ ਵੀ ਕੰਮ ਹੋਏਗਾ ਅਸੀਂ ਕਰਾਂਗੇ, ਕਿਉਂਕਿ ਆਖਰ ਪਾਰਟੀਆਂ ਇਹ ਕਹਿੰਦੀਆਂ ਵੀ ਇਹ ਦੂਜੀ ਪਾਰਟੀ ਦਾ, ਤੀਜੀ ਪਾਰਟੀ ਦਾ, ਅਸੀਂ ਉਹ ਵਿਤਕਰਾ ਨਹੀਂ ਕਰਾਂਗੇ। ਸੋ ਹਰ ਇੱਕ ਨਾਲ ਹੀ ਸਹਿਚਾਰ ਭਾਈਚਾਰਾ ਨਿਭਾ ਕੇ ਆਪਣਾ ਵਧੀਆ ਤਰੀਕੇ ਦੇ ਨਾਲ ਇਸ ਵਾਰਡ ਨੂੰ ਤਰੱਕੀ ਦੇ ਬੁਲੰਦੀਆਂ ਦੇ ਉੱਤੇ ਲਿਜਾਵਾਂਗੇ। ਲੁਧਿਆਣੇ 'ਚੋਂ ਵੱਧ ਤੋਂ ਵੱਧ ਇਸ ਵਾਰਡ ਨੂੰ ਸੁੰਦਰ ਪਾਰਕਾਂ, ਪਾਣੀ, ਲਾਈਟਾਂ, ਸੀਵਰੇਜ ਔਰ ਹਰ ਇੱਕ ਕਿਸੇ ਦਾ ਕੋਈ ਪੈਨਸ਼ਨ ਆ ਜੇ ਕਾਰਡ ਆ, ਜੋ ਵੀ ਕਿਸੇ ਦੇ ਕੋਈ ਕਾਰਜ ਰਹਿੰਦੇ ਨੇ, ਕਰਨ ਵਾਲੇ ਕੰਮ ਰਹਿੰਦੇ ਆ, ਉਹ ਸਾਰੇ ਅਸੀਂ ਤਨਦੇਹੀ ਨਾਲ ਨਾਲ ਹੋ ਕੇ ਖੜ੍ਹੇ ਹੋ ਕਰਾਵਾਂਗੇ। ਤੁਸੀਂ ਸਾਡੇ 'ਤੇ ਵਿਸ਼ਵਾਸ ਕਰ ਸਾਨੂੰ ਤਾਂ ਵਿਸ਼ਵਾਸ ਕਰਕੇ ਸਾਨੂੰ ਐਤਕੀ ਜਿਤਾਓ, ਮੌਕਾ ਦਿਓ ਔਰ ਉਸ ਤੋਂ ਬਾਅਦ ਪੰਜ ਸਾਲ ਅਸੀਂ ਤੁਹਾਡੀ ਸੇਵਾ ਕਰਾਂਗੇ ਇਸ ਇਲਾਕੇ ਦੀ। ਸੋ ਮੈਂ ਸਾਰੇ ਲੋਕ ਨੂੰ ਅਪੀਲ ਕਰਦਾ ਕਿ ਆਉਣ ਵਾਲੀ ਇੱਕੀ ਦਸੰਬਰ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਇੱਥੋਂ ਸਾਨੂੰ ਜਿਤਾ ਕੇ ਭੇਜੋ ਔਰ ਅਕਾਲੀ ਦਲ ਦੀ ਜੋ ਸਾਡੀ ਸਮੁੱਚੀ ਟੀਮ ਆ ਉਹਦੇ ਹੱਥ ਮਜ਼ਬੂਤ ਕਰੀਏ।
ਤੇ ਜਿਹੜੇ ਇੱਥੇ ਕਈ ਕਈਆਂ ਨੂੰ ਇਹੋ ਜਿਹੀਆਂ ਟਿਕਟਾਂ ਮਿਲ ਗਈਆਂ ਨੇ ਜਿਹੜੇ ਬੰਦੇ ਪੂਰੇ ਦਾਗੀ ਨੇ ਔਰ ਉਹਨਾਂ ਨੂੰ ਟਿਕਟਾਂ ਦੇ ਕੇ ਨਵਾਜਿਆ ਗਿਆ। ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਆਪ ਸੋਚ ਸਮਝ ਕੇ ਸੂਝਵਾਨ ਹੋ ਸਾਰੇ ਹੀ ਔਰ ਸਾਡੇ ਅਕਾਲੀ ਦਲ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾ ਕੇ ਭੇਜੋ ਔਰ ਆਪਦੇ ਜਿਹੜੇ ਸਾਡੇ ਸਾਰੇ ਵਾਰਡ ਦੇ ਕੰਮ ਨੇ, ਅਸੀਂ ਪਹਿਲ ਦੇ ਆਧਾਰ ਤੇ ਸਾਰਿਆਂ ਦੇ ਕੰਮ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਨਰਿੰਦਰ ਕੌਰ ਭੁੱਲਰ।
ਮੈਂ ਨਰਿੰਦਰ ਕੌਰ ਭੁੱਲਰ ਤਿਰਾਨਵੇਂ ਨੰਬਰ ਵਾਰਡ ਤੋਂ ਉਮੀਦਵਾਰ ਹਾਂ। ਮੈਂ ਇਸ ਵਾਰਡ ਦੇ ਸਾਰੇ ਹੀ ਦਰਸ਼ਕਾਂ ਨੂੰ ਬੇਨਤੀ ਕਰਦੀ ਹਾਂ ਕਿ ਹੁੰਮ ਹੁਮਾ ਕੇ ਮੈਨੂੰ ਵੋਟ ਪਾਓ। ਮੈਂ ਇਸ ਇਲਾਕੇ ਦਾ ਬਹੁਤ ਵਧੀਆ ਵਿਕਾਸ ਕਰਾਂਗੀ। ਇਸ ਇਲਾਕੇ ਨੂੰ ਹਰਿਆ ਭਰਿਆ ਅਤੇ ਸਾਫ਼ ਸੁਥਰਾ ਇਲਾਕਾ ਬਣਾਵਾਂਗੀ। ਮੇਰੇ ਮਨ ਵਿੱਚ ਬਹੁਤ ਸ਼ੌਕ ਹੈ ਕਿ ਜੇ ਬਾਹਰਲੇ ਕੰਟਰੀਆਂ ਦੇ ਵਿੱਚ ਬੱਚੇ ਜਾ ਰਹੇ ਨੇ, ਉਹਨਾਂ ਨੂੰ ਸਾਫ਼ ਸੁਥਰਾ ਵੇਖ ਕੇ ਜਾ ਰਹੇ ਆ, ਕਿਉਂ ਨਾ ਅਸੀਂ ਆਪਣੇ ਵੀ ਇਲਾਕੇ ਨੂੰ ਉਹੋ ਜਿਹਾ ਹੀ ਸਾਫ਼ ਸੁਥਰਾ ਬਣਾਈਏ, ਤਾਂ ਜੋ ਕਿ ਜੋ ਸਾਡਾ ਯੂਥ ਆ ਉਹ ਵੀ ਇਸ ਇਲਾਕੇ ਨੂੰ ਪਿਆਰ ਕਰੇ ਅਤੇ ਉਹ ਵੀ ਇਸੇ ਹੀ ਤਰ੍ਹਾਂ ਜਿਵੇਂ ਅਸੀਂ ਸਾਫ਼ ਸੁਥਰਾ ਬਣਾਵਾਂਗੇ, ਹਰਿਆ ਹਰਿਆ ਭਰਿਆ ਬਣਾਵਾਂਗੇ, ਉਹ ਵੀ ਅੱਗੇ ਤੋਂ ਇੱਦਾਂ ਹੀ ਸੋਚਣ ਕਿ ਅਸੀਂ ਆਪਣੇ ਪੰਜਾਬ ਨੂੰ, ਆਪਣੇ ਦੇਸ਼ ਨੂੰ ਸਾਫ਼ ਸੁਥਰਾ ਬਣਾਈਏ ਅਤੇ ਆਪਣੇ ਦੇਸ਼ ਦੇ ਵਿੱਚ ਹੀ ਰਹੀਏ ਅਤੇ ਆਪਣੇ ਦੇਸ਼ ਦਾ ਵਿਕਾਸ ਕਰੀਏ। ਅਤੇ ਇਸ ਕਰਕੇ ਮੈਂ ਸਾਰੇ ਹੀ ਮਤਲਬ ਲੋਕਾਂ ਨੂੰ ਅਪੀਲ ਕਰਦੀ ਹਾਂ, ਆਪਣੇ ਭੈਣ ਭਰਾਵਾਂ ਨੂੰ, ਬਜ਼ੁਰਗਾਂ ਨੂੰ, ਸਭ ਨੂੰ ਆਪਣੇ ਤਹਿ ਦਿਲੋਂ ਇਹ ਕਹਿ ਰਹੀ ਹਾਂ ਕਿ ਮੈਨੂੰ ਵੋਟ ਪਾਓ ਅਤੇ ਮੈਨੂੰ ਜਿਤਾਓ, ਤਾਂ ਜੋ ਕਿ ਮੇਰੇ ਜੋ ਵੀ ਮਨ ਦੇ ਵਿੱਚ ਉਮੀਦਾਂ ਨੇ ਆਪਣੇ ਇਲਾਕੇ ਦੇ ਵਿਕਾਸ ਕਰਨ ਦੀਆਂ, ਮੈਂ ਉਹਨਾਂ ਨੂੰ ਪੂਰੀਆਂ ਕਰ ਸਕਾਂ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਚੋਣ ਨਿਸ਼ਾਨ ਤੱਕੜੀ ਹੈ ਤੇ ਤੱਕੜੀ ਦੇ ਉੱਤੇ ਮੋਹਰ ਲਗਾਉਣੀ ਸਾਰਿਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਮਸਕਾਰ, ਸਤਿ ਸ੍ਰੀ ਅਕਾਲ, ਸਲਾਮ। ਮੈਂ ਮੁਹੰਮਦ ਅਖਤਰ, ਜਿਹੜਾ ਸਾਡਾ ਵਾਰਡ ਸੀ ਪਹਿਲਾਂ ਚੁਰਾਨਵੇਂ ਨੰਬਰ ਵਾਰਡ, ਉਹ ਹੁਣ ਤਿਰਾਨਵੇਂ ਨੰਬਰ ਵਾਰਡ ਆਪਣਾ ਬਣ ਚੁੱਕਾ। ਤੇ ਮੈਨੂੰ ਅਕਾਲੀ ਦਲ ਦੇ ਵਿੱਚ ਘੱਟੋ ਘੱਟ ਦਸ ਸਾਲ ਹੋ ਗਿਆ ਤੇ ਹੁਣ ਬੜੀ ਮੈਨੂੰ ਖੁਸ਼ੀ ਹੋਈ ਇਸ ਗੱਲੋਂ ਕਿ ਸਾਡਾ ਜਿਹੜਾ ਸੀਨੀਅਰ ਪ੍ਰਧਾਨ ਹੈ, ਉਹਨਾਂ ਨੂੰ ਟਿਕਟ ਭੁੱਲਰ ਸਾਹਿਬ ਨੂੰ ਬੈਕ ਨੂੰ ਮਿਲੀ ਹੈ। ਇਹ ਮੈਨੂੰ ਬੜਾ ਮਨ ਤੋਂ ਖੁਸ਼ ਹੋਇਆ ਕਿ ਇੱਕ ਸਾਫ਼ ਸੁਥਰਾ ਛਵੀ ਜਿਹੜਾ ਸਾਡੇ ਵਾਰਡ ਨੂੰ ਅਕਾਲੀ ਦਲ ਨੇ ਟਿਕਟ ਦੇ ਕੇ ਨਵਾਜਿਆ। ਮੈਨੂੰ ਇਸ ਗੱਲੋਂ ਬੜੀ ਖੁਸ਼ ਹੋਈ ਆ ਕਿ ਲੈ ਵੀ ਕੋਈ ਸੱਚੇ ਜਿਹੜੇ ਅੱਜ ਕੱਲ੍ਹ ਦੇ ਪਾਰਟੀਆਂ ਦਾ ਹਾਲਾਤ ਮੈਂ ਦੇਖਦਾ ਵਾਂ ਕਿ ਉਹ ਬੰਦਿਆਂ ਨੂੰ ਟਿਕਟ ਦੇ ਰਹੀ ਆ ਜਿਹੜੇ ਬੰਦੇ ਬਹੁਤ ਦਾਗੀ ਨੇ। ਮੈਂ ਅਕਸਰ ਸਾਡੇ ਦੋ ਹਜ਼ਾਰ ਚਾਰ ਦੇ ਵਿੱਚ ਇਸ ਵਾਰਡ ਦੇ ਵਿੱਚ ਮੈਂ ਰਹਿ ਰਿਹਾ ਔਰ ਵਿਕਾਸ ਕਰਨ ਵਾਲਾ ਇੱਦਾਂ ਦਾ ਕੋਈ ਮਤਲਬ ਪਾਰਟੀ ਸਾਡੇ ਏਰੀਏ 'ਚ ਨਹੀਂ ਆਇਆ, ਨਾ ਇੱਦਾਂ ਦਾ ਕੋਈ ਬੰਦਾ ਆਇਆ ਸਾਡੇ ਏਰੀਏ 'ਚ ਕਿ ਉਹ ਸਾਡੇ ਇਲਾਕੇ ਨੂੰ ਵਿਕਾਸ ਕਰੇ। ਕੌਂਸਲਰ ਦਾ ਮਤਲਬ ਹੁੰਦਾ ਕਿ ਇੱਕ ਸਮਾਜ ਨੂੰ ਲੈ ਕੇ, ਇੱਕ ਸਾਰੇ ਵਰਗ ਨੂੰ ਲੈ ਕੇ, ਸਾਰੇ ਜਾਤੀ ਨੂੰ ਲੈ ਕੇ ਆਪਾਂ ਵਿਕਾਸ ਅੱਗੇ ਕਰੀਏ। ਮਗਰ ਇਹ ਇੱਦਾਂ ਨਹੀਂ ਹੋ ਰਿਹਾ ਸਾਡੇ ਵਾਰਡ ਦੇ ਵਿੱਚ। ਕਿਉਂ ਮੈਂ ਅਕਸਰ ਇਹ ਦੇਖਦੇ ਆਇਆ ਕਿ ਜਿਹੜੇ ਪਾਰਟੀਆਂ ਨੇ ਸੱਤਾ 'ਚ ਜਿਹੜੇ ਆ ਜਾਂਦੇ, ਉਹ ਆਪਣਾ ਹੁਕੂਮਤ ਜ਼ਰੂਰ ਦਿਖਾਉਂਦੇ ਨੇ। ਜਦੋਂ ਵੋਟਾਂ ਲੈਣਾ ਹੋਵੇ ਉਹਦਾ ਤਾਂ ਮਤਲਬ ਪੈਰੀਂ ਹੱਥ ਲਾਉਂਦੇ ਜਾ ਕੇ ਕਿ ਸਾਨੂੰ ਵੋਟਾਂ ਪਾਓ। ਉਸ ਤੋਂ ਬਾਅਦ ਜਦੋਂ ਉਹ ਜਿੱਤ ਜਾਂਦੇ ਆ, ਉਸ ਤੋਂ ਬਾਅਦ ਉਹ ਪਬਲਿਕ ਦਾ ਕੋਈ ਕੰਮ ਨਹੀਂ ਕਰਦੇ। ਮੇਰੇ ਛੋਟੇ ਭਰਾ ਇੱਥੇ ਰਹੇ ਆ ਕਾਫੀ ਦੇਰ, ਪੰਜ ਸਾਲ ਕੌਂਸਲਰ। ਸਾਨੂੰ ਇਹੀ ਇਲਾਕਾ 'ਚ ਮੈਨੂੰ ਸੁਣਨ ਨੂੰ ਆਇਆ ਕਿ ਵੀ ਅਸੀਂ ਜਦੋਂ ਜਾਂਦੇ ਹਾਂ ਉਹਨਾਂ ਦੇ ਦਫ਼ਤਰ, ਉਹ ਕੰਮ ਨਹੀਂ ਕਰਦੇ। ਵੀ ਕੰਮ ਨਹੀਂ ਕਰਦੇ ਤਾਂ ਆਪਾਂ ਕੌਂਸਲਰ ਸਾਨੂੰ ਬਣਾਇਆ ਕਾਹਦੇ ਲਈ ਹੈ? ਸਾਡਾ ਸੋਚ ਇਹ ਹੈ ਕਿ ਸਾਡੇ ਭਾਈ ਸਾਹਿਬ ਨੂੰ, ਸਾਡੇ ਭਾਬੀ ਸਾਹਿਬ ਨੂੰ, ਭਾਬੀ ਜੀ ਨੂੰ ਇੱਕ ਵਾਰੀ ਮੌਕਾ ਇਲਾਕਾ ਨਿਵਾਸੀ ਦਿੰਦੇ ਆ ਤਾਂ ਮੈਂ ਇਹ ਗਰੰਟੀ ਦਿੰਦਾ ਇਸ ਗੱਲੋਂ ਕਿ ਅਕਾਲੀ ਦਲ ਦੇ ਜਿਹੜੇ ਵੀ ਵਰਕਰ ਨੇ, ਉਹ ਰੱਜ ਕੇ ਕੰਮ ਕਰਾਂਗੇ ਇਸ ਵਾਰਡ ਦੇ ਵਿੱਚ, ਤਿਰਾਨਵੇਂ ਨੰਬਰ ਵਾਰਡ ਦੇ ਵਿੱਚ। ਮੁੜ ਕੇ ਇਹ ਕਹਿਣਗੇ ਕਿ ਅਸੀਂ ਵੋਟਾਂ ਪਾਣੀਆਂ ਤਾਂ ਅਕਾਲੀ ਦਲ ਨੂੰ ਪਾਵਾਂਗੇ, ਦੂਜੇ ਬੰਦੇ ਨੂੰ ਨਹੀਂ ਪਾਵਾਂਗੇ। ਕਿਉਂ ਵਿਕਾਸ ਤਾਂ ਸਾਡੇ ਤਿਰਾਨਵੇਂ ਨੰਬਰ ਵਾਰਡ 'ਤੇ ਹੋਇਆ ਹੀ ਨਹੀਂ ਹੈ। ਅਸੀਂ ਦੇਖਦੇ ਆਏ ਕਾਫੀ ਦੇਰਾਂ ਤੋਂ ਵਿਕਾਸ ਹੋਇਆ ਹੀ ਨਹੀਂ ਹੈ। ਹੁਣ ਮੰਗ ਹੈ ਲੋਕਾਂ ਨੂੰ ਕਿ ਵੀ ਮੁੜ ਕੇ ਅਕਾਲੀ ਦਲ ਦੀ ਸਰਕਾਰ ਵੀ ਬਣੇ, ਕੌਂਸਲਰ ਵੀ ਬਣੇ ਤੇ ਐਮ ਐਲ ਏ ਐਮ ਪੀ ਵੀ ਬਣੇ। ਤੇ ਮੈਂ ਲੋਕਾਂ ਨੂੰ ਬੇਨਤੀ ਇਹ ਕਰਦਾ ਕਿ ਮੇਰੇ ਜਿਹੜੇ ਸਮਾਜ ਦੇ ਦੋਸਤ, ਮੇਰੇ ਭਰਾ, ਮੇਰੇ ਜਿੰਨੇ ਵੀ ਇਲਾਕਾ ਨਿਵਾਸੀ ਵਾਸੀ ਨੇ, ਉਹ ਵੱਧ ਤੋਂ ਵੱਧ ਵੋਟਾਂ ਅਕਾਲੀ ਦਲ ਨੂੰ ਪਾ ਕੇ ਤੇ ਕਾਮਯਾਬ ਕਰਨ। ਤੇ ਇਹਨਾਂ ਦੀ ਜਿੱਤ ਜਦੋਂ ਹੋਊਗਾ ਤਾਂ ਮੈਂ ਇਹ ਕਹਿਣਾ ਕਿ ਇਹ ਪਾਰਕ ਸ਼ਾਰਕ ਵਿਕਾਸ ਫੁੱਲ ਬੂਟੇ ਮਹੱਲੇ 'ਤੇ ਐ ਲੱਗੇ ਹੋਣਗੇ ਜਿਵੇਂ ਲੱਗਣਗੇ ਕਿ ਇਹ ਮਹੱਲਾ ਕੋਈ ਬਾਹਰਲਾ ਕੰਟਰੀ ਹੈ। ਇਹੋ ਜਿਹਾ ਮਹੱਲਾ ਅਸੀਂ ਵਸਾਵਾਂਗੇ ਕਿ ਦੁਨੀਆ ਦੇਖੇਗਾ ਕਿ ਬਈ ਵਾਕਈ ਤਿਰਾਨਵੇਂ ਨੰਬਰ ਵਾਰਡ ਹੈ ਜਿਹੜਾ ਬਹੁਤ ਖੂਬਸੂਰਤ ਹੈ। ਔਰ ਸਾਡੇ ਵਾਰਡ ਨੂੰ ਦੇਖ ਕੇ ਲੋਕੀ ਐ ਖੁਸ਼ ਹੋਣਗੇ, ਬਾਕੀ ਆਸ ਪੜੋਸ ਵੀ ਜਿਹੜੇ ਵਾਰਡ ਨੇ ਉਹ ਵੀ ਕਹਿਣਗੇ ਕਿ ਯਾਰ ਉੱਥੇ ਦੇ ਜਿਹੜੇ ਕੌਂਸਲਰ ਨੇ ਬਹੁਤ ਅੱਛੇ ਵਿਕਾਸ ਕਰ ਰਹੇ ਨੇ ਤੇ ਅਸੀਂ ਉਸ ਹਿਸਾਬ ਨਾਲ ਅਸੀਂ ਵੀ ਆਪਣੇ ਵਿਕਾਸ ਕਰੀਏ। ਤੇ ਮੈਂ ਦੋਸਤਾਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਅਕਾਲੀ ਦਲ ਨੂੰ ਵੋਟਾਂ ਪਾ ਕੇ ਇਹਨਾਂ ਨੂੰ ਆਪਾਂ ਜਿਤਾਈਏ। ਕੈਂਡੀਡੇਟ ਨੂੰ ਬਹੁਤ ਅੱਛੇ ਨੇ, ਸਾਫ਼ ਸੁਥਰੇ ਨੇ, ਕੋਈ ਬੇਦਾਗ ਨੇ, ਕੋਈ ਇਹ ਨਹੀਂ ਕਹਿ ਸਕਦਾ ਕਿ ਗ- ਮਤਲਬ ਇਹਨਾਂ ਦਾ ਕੋਈ ਮ, ਮਾਹੌਲ ਪਿੱਛੇ ਕੋਈ ਖਰਾਬ ਰਿਹਾ ਕਿ ਕੋਈ ਦਾਗੀ ਬੰਦੇ ਨੇ, ਨਾ ਨਾ ਨਾ, ਬਿਲਕੁਲ ਸਾਫ਼ ਨੇ। ਅਸੀਂ ਇਸ ਗੱਲ ਦੀ ਗਾਰੰਟੀ ਦਿੰਦੇ ਹਾਂ ਕਿ ਇਹੋ ਜਿਹਾ ਲੀਡਰ ਔਰ ਇਹੋ ਜਿਹਾ ਕਾਉਂਸਲਰ ਔਰ ਇਹੋ ਜਿਹੇ ਮਹਿਲਾ ਜਿਹੜਾ ਉੱਭਰ ਕੇ ਐਤਕੀ ਆਇਆ ਨੇ, ਮੈਂ ਕਹਿੰਦਾ ਇਹ ਵਾਰਡ ਦਾ ਖੁਸ਼ਨਸੀਬੀ ਹੈ ਕਿ ਵਿਕਾਸ ਬਹੁਤ ਕਰਨਗੇ। ਤੇ ਮੈਂ ਇਸ ਕਰਕੇ ਬੇਨਤੀ ਕਰਦਾ ਮੇਰੇ ਦੋਸਤ ਕਿ ਵੱਧ ਤੋਂ ਵੱਧ ਅਕਾਲੀ ਦਲ ਨੂੰ ਵੋਟਾਂ ਪਾਓ ਤੇ ਕਾਮਯਾਬ ਕਰੋ। ਨਮਸਕਾਰ, ਸਤਿ ਸ੍ਰੀ ਅਕਾਲ, ਸਲਾਮ।